ਇੱਕ ਹੋਰ ਤੁਹਾਨੂੰ ਇੰਡੀਆ ਦੀ ਰਿਐਲਿਟੀ ਦੱਸਾਂ ਇਸ ਵਕਤ ਮੈਂ। ਇੰਡੀਆ ਦਾ ਹਰ ਥਰਡ ਪਰਸਨ ਜਿਹੜਾ ਨਾ ਮੈਂਟਲੀ ਅਪਸੈਟ ਹੈਗਾ ਇਸ ਵਕਤ, ਮੰਨੋ ਚਾਹੇ ਨਾ ਮੰਨੋ।
ਰਾਈਟ।
ਹਾਂਜੀ, ਤੇ ਉਹੀ ਫੇਰ ਇਹ ਚੀਜ਼ਾਂ ਕਰਦੇ ਆ। ਇਸ ਕਰਕੇ ਸਾਨੂੰ ਧਿਆਨ ਦੇਣਾ ਪੈਣਾ ਕਿ ਕਿਹੜਾ ਦਿਮਾਗੀ ਤੌਰ ਤੇ ਖੁੱਲਾ ਹੈਗਾ, ਕਿਹੜਾ ਬੰਦ ਵਾ, ਕਿਸ ਤਰ੍ਹਾਂ ਚੀਜ਼ ਸੋਚਦਾ, ਕਿੱਥੇ ਹੱਸਦਾ, ਕਿੱਥੇ ਉੱਠਦਾ, ਕਿੱਥੇ ਗੁੱਸਾ ਕਰਦਾ। ਇਹ ਸਾਨੂੰ ਪਰਸਨੈਲਿਟੀ ਦੀਆਂ ਨਾ ਮਤਲਬ ਸਾਈਕੋਲੋਜੀਕਲੀ ਐਜੂਕੇਸ਼ਨ ਦੇਣੀ ਚਾਹੀਦੀ ਸਾਨੂੰ ਬੱਚਿਆਂ ਨੂੰ।
ਬਿਲਕੁਲ ਦੇਣੀ ਚਾਹੀਦੀ।
ਹਾਂਜੀ।
ਬਟ ਉਹ ਦਿੰਦੇ ਨਹੀਂ ਨਾ ਆਪਾਂ। ਦੇਖੋ, ਕਿਸੇ ਨੇ ਥੱਲੇ ਗੱਲ ਕੀਤਾ ਮਾਂ-ਬਾਪ ਤੇ ਗੱਲ ਕਿਉਂ ਦੀ, ਮੈਂ ਇਹ ਨਹੀਂ ਕਹਿੰਦਾ ਵੀ ਮਾਂ-ਬਾਪ ਕਹਿੰਦਾ ਕਿਸੇ ਮਾਂ ਦਾ ਪੁੱਤ ਮਾਰ ਦਿਓ, ਠੀਕ ਹੈ, ਬਟ ਅੱਜ ਕੱਲ ਜੋ ਹੋ ਰਿਹਾ, ਅੱਜ ਕੱਲ ਜੋ ਕੁੜੀਆਂ ਕਰ ਰਹੀਆਂ ਜਾਂ ਕੋਈ ਪੇਰੈਂਟਸ ਕਰ ਰਿਹਾ, ਆਪਦੇ ਬੱਚੇ ਨੂੰ ਸਮਝਾਉਣਾ ਨਹੀਂਗਾ। ਆਪਦੇ ਬੱਚੇ ਨੂੰ ਕੀ ਹੈ, ਜੰਮਦੇ ਹੀ ਮੋਬਾਈਲ ਫੜਾ ਦੇਣਗੇ, ਗੇਮ ਖੇਡ ਲਓ।
ਹਾਂਜੀ।
ਠੀਕ ਹੈ, ਉਹਨੂੰ ਟਾਈਮ ਨਹੀਂ ਦੇਣਾ।
ਸਾਡੇ ਨਾ ਸ਼ਹਿਰ ਦੀ ਗੱਲ ਆ ਅਮਰੀਕਾ ਦੀ, ਤੇ ਬੱਚਾ ਸੀਗਾ, ਬੱਚਾ ਹੋ ਕੇ ਉਹਦੀ ਮਾਂ ਨੇ ਘਰੇ ਡਿਲੀਵਰੀ ਕਰਕੇ ਬੈਕਯਾਰਡ ਦੇ ਵਿੱਚ ਦੱਬਤਾ। ਉਹਦੀ ਕੁੜੀ ਦੇ ਬੱਚਾ ਹੋਇਆ, ਉਹਦੀ ਕੁੜੀ ਦੇ ਬੱਚਾ ਹੋ ਕੇ ਬੈਕਯਾਰਡ ਦੇ ਵਿੱਚ ਹੀ ਦੱਬਤਾ, ਦੇਖ ਲਓ।
ਕੀ ਕਰਾਂਗੇ ਉੱਥੇ?
ਉਹ ਜਿਹੜਾ ਮੁੰਡਾ ਸੀਗਾ, ਜਿਹੜੇ ਮੁੰਡੇ ਨੇ ਉਸ ਕੁੜੀ ਦੇ ਨਾਲ ਕੀਤਾ, ਤੇ ਉਹ ਮਾਂ ਦੀ ਸਕੀ ਭੈਣ ਦੇ ਮੁੰਡੇ ਨੇ, ਆਪਾਂ ਕਹਿ ਦਈਏ ਵੀ ਮਾਸੀ ਦੀ ਕੁੜੀ ਨਾਲ ਕਰਕੇ ਉਹਦੇ ਬੱਚਾ ਹੋ ਗਿਆ, ਬੱਚਾ ਹੋਏ ਤੋਂ ਬਾਅਦ ਚੋਂ ਬੈਕਯਾਰਡ 'ਚ ਦੱਬਤਾ। ਤੇ ਆਪਦੀ ਉਹਨੇ ਮਾਂ ਨੇ ਆਪਦੀ ਸਕੀ ਭੈਣ ਦਾ ਮੁੰਡੇ ਨੂੰ ਕੈਨੇਡਾ ਕੰਨੀ ਭਜਾਤਾ ਜੀ। 3-4 ਸਾਲਾਂ ਬਾਅਦ ਜਾ ਕੇ ਫੜਿਆ ਗਿਆ।
ਤੇ ਬੰਦਾ ਕੀ ਕਰੇਗਾ ਉੱਥੇ ਦੱਸੋ?
ਉਹੀ ਗੱਲ ਆ ਭਾਈ, ਜਿਹੜੀ ਮੈਂ ਗੱਲ ਤੁਹਾਨੂੰ ਕਹੀ ਨਾ, ਐਟ the and ਸਾਨੂੰ ਸਿਵਿਕ ਸੈਂਸ, ਸਾਈਕੋਲੋਜੀਕਲ ਐਜੂਕੇਸ਼ਨ ਸਾਨੂੰ ਦੇਣੀ ਪੈਣੀ ਆ, then ਇਹ ਚੀਜ਼ਾਂ ਸੈੱਟ ਹੋਣੀਆਂ, ਅਦਰਵਾਈਜ਼ ਇਹਦਾ ਕੋਈ ਹੱਲ ਨਹੀਂ ਹੈਗਾ।